ਛੋਟੇ, ਪਿੰਡ ਤੁਹਾਡਾ ਕਿਹੜਾ ਜੀ?
ਇਹ ਚਹੇੜੂ ਭਾਜੀ।
ਨਾਂ ਕੀ ਤੁਹਾਡਾ?
ਇਹ ਜਸਕਰਨ ਸਿੰਘ।
ਤੁਹਾਡੇ ਡੈਡੀ ਦਾ ਕੀ ਨਾਂ ਹੈ?
ਇਹ ਜੋਗਾ ਸਿੰਘ।
ਜੋਗਾ ਸਿੰਘ, ਚਹੇੜੂ ਦੇ ਰਹਿਣ ਵਾਲੇ ਹੋ?
ਹਾਂਜੀ।
ਇੱਥੇ ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਆ ਜੀ?
ਖੇਤੀਬਾੜੀ ਹੈ ਜੀ ਮਾੜੀ ਮੋਟੀ।
ਠੀਕ ਹੈ ਜੀ।
ਤੁਹਾਨੂੰ
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਮੁੰਡਾ ਤੁਹਾਡੇ ਪਿੰਡ ਦਾ ਡਿਪੋਰਟ ਹੋ ਕੇ ਆਇਆ, ਇਹਦੇ ਬਾਰੇ ਕੀ ਕਹੋਗੇ ਜੀ?
ਹਾਂਜੀ, ਇਹ ਬਹੁਤ ਮਾੜੀ ਗੱਲ ਹੋਈ ਹੈ ਜੀ। ਉੱਥੇ ਪਹੁੰਚ ਗਿਆ, ਦਸ ਬਾਰਾਂ ਦਿਨ ਰਿਹਾ ਵੀ, ਲੇਕਿਨ ਉਹ ਪਾਲਿਸੀ ਗਵਰਨਮੈਂਟ ਦੀ ਤਾਂ ਬਦਲ ਗਈ ਸੀ। ਰਾਸ਼ਟਰਪਤੀ ਟਰੰਪ ਸਾਹਿਬ ਆ ਗਏ ਸੀ, ਉਹਨਾਂ ਦਾ ਪਹਿਲਾਂ ਏਜੰਡਾ ਹੀ ਇਹ ਸੀ, ਇਹੀ ਕੰਮ ਸੀ। ਉਹਨੂੰ ਪਹਿਲਾਂ ਕਹਿ ਰਹੇ ਸੀ ਵੀ ਇਹ ਜਿਹੜੇ ਇਲੀਗਲ ਬੰਦੇ ਐਂਟਰ ਹੋਏ ਆ, ਸਭ ਤੋਂ ਪਹਿਲਾਂ ਇਹ ਕੱਢਣੇ ਮੈਂ। ਸੋ ਇਹ ਕੀਤਾ, ਲੇਕਿਨ ਬਹੁਤ ਗਲਤ ਕੀਤਾ, ਕਿਉਂਕਿ ਇਹ ਕੋਈ ਇਹ ਵਾਇਓਲੇਸ਼ਨ ਹੈ, ਹਿਊਮਨ ਰਾਈਟਸ ਵਾਇਓਲੇਸ਼ਨ ਹੈ। ਇੱਦਾਂ ਨਹੀਂ ਕਿ ਤੁਸੀਂ ਹਰੇਕ ਮੁਲਕ ਨੂੰ ਕੋਈ ਰਾਈਟ ਹੈ ਇਲੀਗਲ ਇਮੀਗ੍ਰੈਂਟਸ ਨੂੰ ਉਹ ਡਿਪੋਰਟ ਕਰ ਸਕਦਾ, ਨੋ ਡਾਊਟ। ਯੂਰਪ ਸਾਰਾ ਕਰਦਾ, ਇੰਗਲੈਂਡ ਕਰਦਾ, ਆਸਟ੍ਰੇਲੀਆ ਕਰਦਾ, ਸਾਰੇ ਕਰਦੇ ਆ। ਲੇਕਿਨ ਹੱਥ ਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਆਰਮੀ ਏਅਰ ਫੋਰਸ ਦੇ ਜਹਾਜ਼ ਵਿੱਚ ਵਾਪਸ ਕਰਨੇ ਬਿਨਾਂ ਖਾਣ ਪੀਣ ਤੋਂ, ਇਹ ਕੋਈ ਇਹ ਕੋਈ
ਨਹੀਂ, ਤੁਹਾਨੂੰ ਕੀ ਲੱਗਦਾ ਉਹਨੇ ਆਪਣੀ ਤਾਕਤ ਦਿਖਾਈ ਆ ਮੁਲਕ ਨੇ?
ਬਿਲਕੁਲ ਤਾਕਤ ਦਿਖਾਈ ਉਹਨੂੰ। ਉਹਨੇ ਯੂਜ਼ ਮਤਲਬ ਜੋ ਸਿਵਲ ਰਾਈਟਸ ਤੋਂ ਯੂਜ਼ ਨਹੀਂ ਕੀਤੇ ਉਹਨੇ ਫੋਰਸ।
ਤੁਹਾਨੂੰ ਇਹ ਲੱਗਦਾ ਵੀ ਉਹਨੇ ਮਾਨਵ ਅਧਿਕਾਰਾਂ ਦਾ ਉਲੰਘਣ ਕੀਤਾ ਹੈ?
ਬਿਲਕੁਲ ਕੀਤਾ, ਵਾਇਓਲੇਸ਼ਨ ਕੀਤਾ ਉਹਨੇ, ਪੂਰਾ ਕੀਤਾ। ਇਹ ਹੈ ਹੀ ਨਹੀਂ।
ਇੱਕ ਪਾਸੇ ਤਾਂ ਮਾਨਵ ਅਧਿਕਾਰਾਂ ਦਾ ਬਹੁਤ ਵੱਡੀ ਵੱਡੀ ਦੁਹਾਈ ਦਿੰਦਾ ਅਮਰੀਕਾ, ਮੈਂ ਸਾਰੇ ਦੇਸ਼ਾਂ ਦੇ ਅਧਿਕਾਰਾਂ ਨੂੰ ਰੱਖਿਆ ਕਰਦਾ, ਦੂਜੇ ਪਾਸੇ ਹੱਥ ਕੜੀਆਂ ਲਾ ਕੇ ਉਲੰਘਣ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਅਮਰੀਕਾ ਦੇਖੋ ਜੀ, ਹੈਰਾਨੀ ਦੀ ਗੱਲ ਹੈਰਾਨੀ ਦੀ ਗੱਲ ਇਹ ਆ ਕਿ ਸ਼ੋਅ ਆਫ ਅਮਰੀਕਾ ਇਦਾਂ ਕਰਦਾ, ਕਿਸੇ ਵੀ ਵਰਲਡ 'ਚ ਕੁਝ ਹੁੰਦਾ ਹੋਵੇ, ਉਹ ਮੈਂ ਬੈਕ ਤੇ ਖੜਾ ਆ ਕੇ, ਯੂਕਰੇਨ ਹੋਇਆ, ਕਿਤੇ ਵੀ ਹੋਇਆ, ਲੇਕਿਨ ਜਿਹੜਾ ਵੱਡਾ ਕੰਮ ਸਾਡੇ ਪਿੰਡ ਦੇ ਮੁੰਡੇ ਨਾਲ ਹੋਇਆ ਜਾਂ ਇੱਕ ਸੌ ਚਾਰ ਬੰਦਿਆਂ ਨਾਲ ਹੋਇਆ, ਉਹ ਮੈਂ ਨਹੀਂ ਸਮਝਦਾ ਕੋਈ ਅਮਰੀਕਾ ਦੀ ਪਾਲਿਸੀ ਕੋਈ, ਇਹ ਤਾਂ ਬਹੁਤ ਗਲਤ ਆ। ਠੀਕ ਹੈ, ਡਿਪੋਰਟ ਤੁਸੀਂ ਕਰੋ, ਬੰਦਾ ਗਲਤ ਆ, ਐਂਟਰ ਹੋ ਗਿਆ ਤੁਹਾਡੀ country, you have right to deport anyone who's illegal immigrant anywhere, but ਇਹਦਾ ਮਤਲਬ ਇਹ ਥੋੜ੍ਹਾ ਉਹਦੇ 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 ਕੜੀਆਂ ਲਾਓ, ਉਹਦੇ ਬੇੜੀਆਂ ਪਾਓ। ਉਹਨੇ ਉਸ ਮੁਲਕ 'ਚ ਕੋਈ ਕਤਲ ਕੀਤਾ ਕੋਈ? ਹਰੇਕ ਬੰਦਾ ਆਪਣੇ ਵਧੀਆ ਫਿਊਚਰ ਲਈ ਬਾਹਰ ਜਾਂਦਾ। ਅਸੀਂ ਵੀ ਗਏ ਹਾਂ ਚਾਲੀ ਤੋਂ ਪੰਤਾਲੀ ਸਾਲ ਪਹਿਲਾਂ, ਅਸੀਂ ਦੋ ਚਾਰ ਸਾਲ ਰਹਿ ਗਏ ਸੀ। ਮੈਂ ਖੁਦ ਰਿਪੋਰਟ ਹੋਇਆ ਸੀ ਇੰਗਲੈਂਡ ਚੋਂ ਪੱਚੀ ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਸ਼ਾਇਦ ਹੋਇਆ ਹੋਵਾਂਗਾ। ਸਾਨੂੰ ਤਾਂ ਸਾਨੂੰ ਅਸੀਂ ਸੋਚ ਵੀ ਨਹੀਂ ਸਕਦੇ, ਯੂਰਪ ਦੇ ਵਿੱਚ ਕੋਈ ਬੰਦਾ ਸੋਚ ਨਹੀਂ ਸਕਦਾ। ਯੂਰਪ ਦੇ ਵਿੱਚ ਮੈਂ ਰਿਹਾ ਸਾਰੀ ਉਮਰ, ਕੋਈ ਸੋਚ ਨਹੀਂ ਸਕਦਾ ਕਿ ਆਰਮੀ ਦਾ ਜਹਾਜ਼ ਏਅਰਕ੍ਰਾਫਟ ਵਰਤਿਆ ਜਾਊਗਾ ਡਿਪੋਰਟ ਕਰਨ ਲਈ ਔਰ ਉਹਨਾਂ ਦੇ ਕੜੀਆਂ ਲਾਈਆਂ ਜਾਣਗੀਆਂ। ਬੱਲੇ ਮੈਂ ਪਹਿਲੀ ਵਾਰ ਦੇਖਿਆ।
ਆਰਮੀ ਆਰਮੀ ਵੱਲੋਂ ਕੜੀਆਂ ਵੀ ਲਾਈਆਂ ਗਈਆਂ ਤੇ ਬੇੜੀਆਂ ਵੀ ਪਾਈਆਂ ਗਈਆਂ, ਉਹਦੇ ਸਰੀਰ ਦੇ ਉੱਤੇ ਕੋਈ ਕੱਪੜਾ ਨਹੀਂ ਸੀ, ਉਹਨਾਂ ਦੀ ਫੌਜ ਵੱਲੋਂ ਧੌਣਾਂ ਵੀ ਫੜੀਆਂ ਗਈਆਂ ਉਹਨਾਂ ਦੀਆਂ, ਵੀਡੀਓ ਵਾਇਰਲ ਹੋਈ ਹੈ ਇਹ।
ਬੇੜੀਆਂ ਵੀ ਪਾਈਆਂ ਗਈਆਂ ਔਰ ਲੇਡੀਜ਼ ਦੇ ਉਹ ਕੁੜੀਆਂ ਦੇ ਵਿੱਚ, ਕੁੜੀ ਵੀਹ ਵੀਹ, ਹਾਂਜੀ ਹਾਂਜੀ,
ਕੁੜੀਆਂ ਦੀ ਕੁੜੀਆਂ ਦੇ
ਤੇ
ਕੁੜੀਆਂ ਦੇ ਕੁੜੀਆਂ ਦੇ ਵੀਹ ਵੀਹ ਸਾਲ ਦੇ ਬਾਈ ਕੁੜੀਆਂ ਦੇ,
ਵੀਹ ਵੀਹ ਬਾਈ ਬਾਈ ਸਾਲ ਦੇ।
ਹੂੰ
ਇੱਕੀ ਸਾਲ ਦੇ ਕੁੜੀ ਥੱਲੇ ਤਾਂ ਹੈ ਹੀ ਨਾਬਾਲਗ।
ਵੀਡੀਓ ਵਾਇਰਲ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਕਿ ਕਿੰਨਾ ਘਿਨਾਉਣਾ ਘਿਨਾਉਣਾ ਕੰਮ ਆ?
ਬਹੁਤ ਵਾਰ ਸਾਡੀ ਗੌ ਸਾਡੀ ਗੌਰਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਇੰਡੀਆ ਕੋ ਸੈਂਟਰ ਗੌਰਮੈਂਟ, ਪੰਜਾਬ ਗੌਰਮੈਂਟ ਦਾ ਵਿਚਾਰੀ ਕੀ ਕਰ ਸਕਦੀ ਆ? ਹਾਲਾਂਕਿ ਸੀ ਐਮ ਸਾਹਿਬ ਨੇ, ਮਾਨ ਸਾਹਿਬ ਨੇ ਬਹੁਤ ਕੰਡੈਮ ਕੀਤਾ ਕੱਲ੍ਹ, ਮੈਂ ਕਾਫੀ ਸੁਣਿਆ ਵੀ ਆ।
ਤੇ ਪਰ ਨਹੀਂ,
ਸੰਸਦ ਦੇ ਵਿੱਚ ਵੀ ਹੰਗਾਮਾ ਹੋਇਆ ਇਹਨੂੰ ਇਹਨੂੰ ਲੈ ਇਹਨੂੰ ਲੈ ਕੇ, ਪਰ ਮੋਦੀ ਸਾਹਿਬ ਨੂੰ ਕੁਝ ਕਰਨਾ ਚਾਹੀਦਾ ਇਹਦੇ ਬਾਰੇ।
ਹੰਗਾਮਾ ਤਾਂ ਹੋਇਆ, ਆਪੋਜੀਸ਼ਨ ਕੀਤਾ ਨੂੰ ਆਪੋਜੀਸ਼ਨ ਕੀਤਾ, ਲੇਕਿਨ ਜੇ ਸਾਡਾ ਜਿਹੜਾ ਜਿਹੜਾ ਸਾਡਾ ਫੋਰਨ ਸੈਕਟਰੀ ਆ, ਫੋਰਨ ਮਿਨਿਸਟਰ ਹੈ, ਅਸੀਂ ਬਾਹਰ ਫੋਰਨ ਸੈਕਟਰੀ ਗਏ ਤਾਂ ਇੰਗਲੈਂਡ 'ਚ ਫੋਰਨ ਮਿਨਿਸਟਰ ਜਿਹੜਾ ਜੈ ਸ਼ੰਕਰ ਸਮਥਿੰਗ, ਉਹ ਕਹਿੰਦੇ ਠੀਕ ਹੋਇਆ ਇਹ ਕੋਈ ਇਹ, ਪਰ ਉਹਨੂੰ ਇਹ ਤਾਂ ਠੀਕ ਹੋ ਵੋਟ ਮਤਲਬ ਬੰਦੇ ਕਰੇ, ਓਕੇ ਨੋ ਪ੍ਰੋਬਲਮ, ਲੇਕਿਨ ਇਨਸਾਨ ਵਾਂਗ ਤਾਂ ਲਿਆਓ ਉਹਨਾਂ ਨੂੰ।
ਹੂੰ। ਮੋਦੀ ਸਾਹਿਬ ਨੂੰ ਮੋਦੀ ਸਾਹਿਬ ਨੂੰ ਰਿਸਪੈਕਟ ਦੇ ਤੌਰ ਤੇ ਲਿਆਉਣਾ ਚਾਹੀਦਾ ਸੀ ਇੱਥੇ ਆਪਣਾ ਜਹਾਜ਼ ਭੇਜ ਕੇ।
ਉਹ ਉੱਥੋਂ ਕਈਆਂ ਮੁਲਕਾਂ ਨੂੰ ਭੇਜੇ ਫਿਰ ਆਪਣੇ ਕੋਲੰਬੀਆ ਨੇ ਤੇ ਦੂਸਰੇ ਹੋਰ ਕੰਟਰੀ ਨਹੀਂ ਭੇਜੇ ਉਹਨੇ, ਨਹੀਂ ਇਹਨਾਂ ਦੇ ਜਹਾਜ਼ ਨਹੀਂ ਉੱਤਰਨ ਦਿੱਤੇ ਉਹਨੇ, ਉਹਨੇ ਆਪਣੇ ਭੇਜੇ, ਫਿਰ ਫੇਰ ਆਏ ਆ ਉਹ ਸਾਡੇ ਕੋਲ।
ਹੂੰ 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 ਹੂੰ
ਤੇ ਏਅਰ ਫੋਰਸ ਦੇ ਜਹਾਜ਼ਾਂ ਜਾਂਦੇ, ਸਾਡੀ Punjabi air force, Indian air force ਚੱਲ ਜਾਂਦੀ, ਘੱਟੋ ਘੱਟ ਬੇੜੀਆਂ ਤਾਂ ਨਾ ਪਾਉਂਦੇ ਕੜੀਆਂ।
ਹੂੰ ਚਾਹੀਦਾ ਸੀ ਸਨਮਾਨਿਤ ਤੌਰ ਤੇ ਪੰਜਾਬੀ ਇੱਥੇ ਆਉਂਦੇ।
ਹਾਂ, ਇਹ ਥੋੜਾ ਇਹ ਗਲਤ ਆ।
ਗੱਲ
ਇਹਨਾਂ ਤੋਂ ਕ੍ਰਾਈਮ ਨਹੀਂ ਨਾ, ਕਿੱਥਾਂ ਕ੍ਰਾਈਮ ਨਾ ਦੇ ਆ ਕਿ ਨਹੀਂ, ਇਲੀਗਲ ਐਂਟਰੀ ਕੀਤੀ ਆ, ਇਹ ਕ੍ਰਾਈਮ ਆ, ਲੇਕਿਨ ਉਹ ਐਡਾ ਕ੍ਰਾਈਮ ਵੀ ਹੈ ਨਹੀਂ ਕਿ ਉਹਨੂੰ ਬੰਨ੍ਹ ਕੇ ਲਿਆ ਜਾਵੇ, ਢਾਈ ਤਿੰਨ ਦਿਨ ਨੂੰ ਉਹਨੂੰ ਬੰਨ੍ਹ ਕੇ ਰੱਖਿਆ ਜਾਵੇ।
ਹੂੰ ਪਰ ਉੱਤੇ ਕੋਈ ਕੇਸ ਰੱਖਣ ਦਾ ਵੀ ਇਹਨਾਂ ਨੂੰ ਹੱਕ ਨਹੀਂ ਦਿੱਤਾ ਗਿਆ।
ਉੱਥੇ ਮੈਂ ਤਾਂ ਸੁਣਿਆ, ਮੈਂ ਦੇਖਿਆ ਤਾਂ ਪੱਗਾਂ ਪੁੱਗਾਂ ਵੀ ਲਾਈਆਂ ਗਈਆਂ, ਮੁੰਡੇ ਦੱਸਦੇ ਆ ਪੱਗਾਂ ਲਾਈਆਂ ਗਈਆਂ, ਮੁੰਡਾ ਆਪ ਖੁਦ ਦੱਸਦਾ, ਜਾਣੀ ਇੱਥੇ ਮਰਨ ਮਰਨ ਤੱਕ ਹੋ ਜਾਂਦਾ, ਪੱਗ ਪੱਗ ਦੀ ਗੱਲ ਹੋ ਜਾਏ ਨਾ।
ਹਾਂਜੀ। ਹੂੰ ਹੂੰ ਬਿਲਕੁਲ।
ਭਾਜੀ ਅਸੀਂ ਆਪ ਹੈਰਾਨ ਹੋ ਗਏ ਦੇਖ ਕੇ, ਉਹਨੇ ਜਿੱਦਾਂ ਨਾ ਪੱਗ ਲਾਈ, ਇੱਦਾਂ ਫੜਾਈ ਤੇ ਚੱਕ ਕੇ ਡਸਟਬਿਨ 'ਚ ਸੱਟ ਕੇ ਉੱਪਰ ਥੁੱਕਿਆ ਵੀ ਉਹ।
ਦੇਖੋ
ਕਿਹੜੇ ਗੋਰੇ ਨੇ ਤੇ ਪੁਲਿਸ ਵਾਲਿਆਂ ਨੇ?
ਹਾਂਜੀ, ਗੋਰੇ। ਹਾਂਜੀ,
ਮਿਲਟਰੀ ਵਾਲੇ ਨੇ, ਮਿਲਟਰੀ ਮਿਲਟਰੀ ਵਾਲੇ ਨੇ
ਇਹ ਬਾਰਡਰ ਪੈਟਰੋਲਿੰਗ ਵਾਲੇ ਸੀ ਉਹ।
ਉਹ ਉਹ ਚਲੋ ਪੁਲਿਸ ਹੀ ਸੀ।
ਤੇ ਫਿਰ ਆਪਾਂ ਇਹਨੂੰ ਵੀ ਸਕਦੇ ਬੜੀ ਘਿਨਾਉਣੀ ਕਾਰਵਾਈ ਆ।
ਹਾਂਜੀ ਭਾਜੀ, ਆਪ ਅਸੀਂ ਆਪ ਸ਼ੌਕ ਹੋ ਗਏ ਦੇਖ ਕੇ ਇਹ ਗੱਲ। ਸਾਰੇ ਜਣੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ, ਆਹ ਕੀ ਹੋਇਆ।
ਕੀ
ਚਾਹੀਦੀ ਹੈ।
ਆਪਣੇ ਮੁਲਕ ਦਾ ਕੀ ਤੋਂ ਕੀ ਹੋ ਜਾਂਦਾ ਜਦੋਂ ਕਿਤੇ ਪੱਗ ਦੀ ਕੋਈ ਇਦਾਂ ਦੀ ਬੇਇੱਜ਼ਤੀ ਹੁੰਦੀ ਆ। ਇੱਥੇ ਤਾਂ ਇੱਥੇ ਤਾਂ ਖੂਨ ਡੁੱਲਦੇ ਆ, ਲੇਕਿਨ ਉੱਥੇ ਇਹੋ ਅਸੀਂ ਤਾਂ ਇਸ ਲੈਵਲ ਤੇ ਗੱਲ ਨਹੀਂ ਕਰ ਸਕਦੇ, ਸਾਡੀ ਸਰਕਾਰ ਤਾਂ ਕਰ ਹੀ ਸਕਦੀ ਆ ਵੀ ਇੱਦਾਂ ਕਿਉਂ ਕੀਤਾ। ਇਹ ਮੁੰਡੇ ਗਵਾਹ ਆ, ਇੰਨੀ ਕੋਲੋਂ ਗੱਲ ਤਾਂ ਬਣਾਈ ਨਹੀਂ ਕਿ ਕੋਲੋਂ ਬਣਾਉਣੀ।
ਹੂੰ ਹੂੰ
ਇਹ ਵੀ ਕਹਿ ਸਕਦੇ ਸੀ ਕੁੜੀ ਕਿਸੇ ਦੀ ਚੁੰਨੀ ਲਾਈ ਸੀ, ਉਹ ਤਾਂ ਕਿਹਾ ਨਹੀਂ, ਉਹਨੇ ਇੱਦਾਂ ਕੀਤਾ ਹੀ ਨਹੀਂ, ਲੇਕਿਨ ਜਿਹੜੀ ਪੱਗ ਲਾਈ ਉਹਨੂੰ ਪੱਗ ਲਾ ਕੇ ਡਰਾਮੇ 'ਚ ਸੱਟ ਕੇ ਕੂੜੇ ਵਾਲੇ ਉਹ ਤੇ ਥੁੱਕ ਕੇ ਆਈ ਤਾਂ ਨਹੀਂ ਦੇਖਿਆ ਨਾ, ਇਹ ਤੇ ਤਾਂ ਕਾਰਵਾਈ ਚਾਹੀਦੀ ਹੈ।
ਹੂੰ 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 ਹੁਣ ਜਿਹੜੇ ਅਠਾਰਾਂ ਹਜ਼ਾਰ ਹੋਰ ਪੰਜਾਬੀ ਆ ਰਹੇ ਆ ਪ- ਇੱਥੇ, ਤੇ ਜੇ ਉਹਨਾਂ ਨਾਲ ਵੀ ਇੱਦਾਂ ਇਸ ਤਰ੍ਹਾਂ ਦੀ ਹਰਕਤ ਹੁੰਦੀ ਆ, ਪੰਜਾਬ ਸਰਕਾਰ ਨੂੰ ਕਦਮ ਉਠਾਉਣਾ ਚਾਹੀਦਾ, ਇੰਡੀਅਨ ਗਵਰਨਮੈਂਟ ਨੂੰ, ਕਿ ਪਹਿਲਾਂ ਉਹਨਾਂ ਨੂੰ ਸੂਚਨਾ ਦੇਣੀ ਚਾਹੀਦੀ ਆ।
ਦੇਖੋ ਜੀ, ਪੰਜਾਬ ਸਰਕਾਰ ਉਹਨਾਂ ਪੰਜਾਬ ਪੰਜਾਬ ਸਰਕਾਰ ਤਾਂ ਸਿਰਫ ਸੈਂਟਰ ਨੂੰ ਆਪਣੀ ਕਹਿ ਸਕਦੀ ਆ, ਕਿ ਸਿੱਧਾ ਤਾਂ ਕੁਛ ਕਹਿ ਨਹੀਂ ਸਕਦੀ।
ਹੂੰ
ਹੁਣ ਸੈਂਟਰ ਸਰਕਾਰ ਸਾਡੀ ਕਿੱਥੇ ਕੀ
ਨਹੀਂ, ਸੈਂ ਸੈਂਟਰ ਨੂੰ ਆਉਣ ਵਾਲੇ ਜਿਹੜੇ ਬੰਦੇ ਹੈਗੇ, ਉਹਦੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਕਿ ਨਹੀਂ ਚਾਹੀਦਾ?
ਚਾਹੀਦਾ, ਬਿਲਕੁਲ ਚਾਹੀਦਾ ਜੀ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹਾਈ ਲੈਵਲ ਤੇ।
ਹਾਂਜੀ, ਕਿ ਕਿੱਦਾਂ ਲਿਆਣੇ ਚਾਹੀਦੇ ਇਹ?
ਉਹਨਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਆਪਣੇ ਜਹਾਜ਼ ਭੇਜਦੇ ਹਾਂ, ਸਾਡਾ ਚੌਥੀ ਪੰਜਵੀਂ ਪਾਵਰ ਹੈ ਹਿੰਦੁਸਤਾਨ, ਸਾਡੇ ਕੋਲ ਤੇਲ ਹੈ ਨਹੀਂ ਕਿ ਜਹਾਜ਼ ਹੈ ਨਹੀਂ ਕਿ ਸਾਡੇ ਕੋਲ ਪੁਲਿਸ ਹੈ ਨਹੀਂ ਕਿ ਆਰਮੀ ਹੈ ਨਹੀਂ, ਘੱਟੋ ਘੱਟ ਕੜੀਆਂ ਤਾਂ ਲੱਗਣਗੀਆਂ।
ਹੂੰ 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 ਹੂੰ
ਠੀਕ ਹੈ, ਸਾਡੇ ਬੰਦੇ ਚੱਲ ਗਏ ਗਲਤੀ ਨਾਲ, ਬਹੁਤ ਗਲਤੀ ਹੈ, ਮਤਲਬ ਮੈਂ ਨਹੀਂ ਕਹਿੰਦਾ ਵੀ ਉਹ ਬਹੁਤ ਵਧੀਆ ਕੀਤਾ, ਮਤਲਬ ਇਹ ਮਤਲਬ ਇਹ ਥੋੜ੍ਹਾ ਤੁਸੀਂ ਬੇਇੱਜ਼ਤੀ ਕਰਾ ਕੇ ਪੱਗਾਂ ਲਹਾ ਕੇ ਮੁੜੀਏ ਇੱਥੇ, ਇਹ ਤਾਂ ਗਲਤ ਗੱਲ ਹੈ ਨਾ।
ਹੂੰ।
ਨਾਲੇ ਸਾਡੀ ਸਾਡੇ ਮੁਲਕ ਕੋ ਕੀ ਹੈ ਨਹੀਂ, ਸਾਡੀ ਸਰਕਾਰ ਕੋ ਕੀ ਹੈ ਨਹੀਂ, ਆਰਮੀ ਹੈ ਨਹੀਂ, ਪੁਲਿਸ ਹੈ ਨਹੀਂ, ਜਹਾਜ਼ ਹੈ ਨਹੀਂ, ਤੇਲ ਹੈ ਨਹੀਂ, ਕੀ ਨਹੀਂ ਹੈ ਸਾਡੇ।
ਸਰਪੰਚ ਸਾਹਿਬ, ਜਿਸ ਤਰ੍ਹਾਂ ਇੱਕ ਦੱਸ ਰਿਹਾ ਨੌਜਵਾਨ ਵੀ ਕਿੰਨੇ ਨੌਜਵਾਨ ਜਿਹੜੇ ਆਏ ਪੰਜਾਬ ਵਾਪਸ, ਰੁਪਈਏ ਲਾ ਕੇ, ਬਹੁਤ ਵਿਆਜੀ ਪੈਸੇ ਫੜ ਕੇ, ਕੋਈ ਘਰ ਦੇ ਸਮਾਨ ਵੇਚ ਕੇ, ਕੋਈ ਜ਼ਮੀਨੀ ਗਹਿਣੇ ਰੱਖ ਕੇ ਗਏ ਆ। ਤੁਹਾਨੂੰ ਵੀ ਲੱਗ ਰਿਹਾ ਸਰਕਾਰ ਨੂੰ ਚਾਹੀਦਾ ਇਹਨਾਂ ਦੇ ਪੈਸੇ ਕਿਤੇ ਨਾ ਕਿਤੇ ਗੱਲਬਾਤ ਕਰਕੇ ਕੋਈ ਇਹਨਾਂ ਨੂੰ ਮੁਆਵਜ਼ਾ ਦੇਣਾ
ਚਾਹੀਦਾ, ਪਰ ਪੰਜਾਬ ਗਵਰਨਮੈਂਟ ਕੋਲ ਤਾਂ ਮੇਰਾ ਖਿਆਲ ਨਾਲ ਹੈ ਨਹੀਂ ਪੈਸਾ ਮੇਰਾ ਹਿਸਾਬ।
ਹੂੰ।
ਸੈਂਟਰ ਦੇ ਸਕਦਾ ਜੀ?
ਸੈਂਟਰ ਕੋਲ ਤਾਂ ਸਭ ਕੁਝ ਹੁੰਦਾ ਜੇ ਚਾਹੇ ਉਹ। ਇਕੱਲੇ ਪੰਜਾਬੀ ਨਹੀਂ ਆਏ, ਗੁਜਰਾਤੀ ਵੀ ਆਏ ਆ, ਹੋਰ ਸਟੇਟਾਂ ਦੇ ਵੀ ਆਏ ਔਰ ਆਉਣੇ ਵੀ ਆ, ਹਰਿਆਣੇ ਦੇ ਵੀ ਆਏ ਆ। ਮੰਨ ਲਓ ਉਹਨਾਂ ਨੂੰ ਕਰਨਾ ਚਾਹੀਦਾ, ਕੋਈ ਕੁਛ ਨਾ ਕੁਛ ਸੋਚਣਾ ਚਾਹੀਦਾ ਇਹਨਾਂ ਦਾ। ਚਲੋ ਜੇ ਪੰਤਾਲੀ ਲੱਖ ਲਾ ਕੇ ਗਏ, ਕੋਈ ਦਸ ਵੀਹ ਲੱਖ, ਪੱਚੀ ਲੱਖ, ਪੰਦਰਾਂ ਲੱਖ, ਮਤਲਬ ਕੁਛ ਨਾ ਕੁਛ ਇਹਨਾਂ ਨੂੰ ਦਿੱਤਾ ਜਾਵੇ।
ਜਿਹੜੀ ਅਮਰੀਕਾ ਹੈ ਜੀ, ਜਿੱਦਾਂ ਉਹਨੇ ਡਿਪੋਰਟ ਕਰ ਦਿੱਤੇ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਮਤਲਬ ਜਿਹੜੀ ਕਾਰਵਾਈ ਕੀਤੀ, ਕਾਨੂੰਨੀ ਕਾਰਵਾਈ ਕੀਤੀ ਹੈ ਜਾਂ ਮਤਲਬ ਵਧੀਆ ਕੀਤੀ ਉਹਨੇ ਕਾਰਵਾਈ?
ਨਹੀਂ ਨਹੀਂ ਕਾਰਵਾਈ ਉਹਨਾਂ ਆਪਣੇ ਮੁਲਕ ਦੇ ਹਿਸਾਬ ਨਾਲ ਠੀਕ ਕੀਤੀ, ਇਲੀਗਲ ਐਂਟਰੀ ਜਿਹਨਾਂ ਨੂੰ ਸੀਗੀ ਉਹ ਮੋੜੇ ਆ, ਲੇਕਿਨ ਤਰੀਕਾ ਮੋੜਨ ਦਾ ਬਹੁਤ ਗਲਤ ਆ ਨਾ, ਰਿਪੋਰਟ ਕਰਨ ਦਾ ਤਰੀਕਾ ਗਲਤ ਆ। ਇੱਦਾਂ ਤੁਸੀਂ ਜਹਾਜ਼ਾਂ ਵਿੱਚ ਇਨਸਾਨਾਂ ਨੂੰ ਥੋੜ੍ਹਾ ਇੱਦਾਂ ਲਿਆ ਸਕਦੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਤਰੀਕਾ ਅਪਣਾਉਣਾ ਚਾਹੀਦਾ ਵਾ
ਉਹ ਤਾਂ ਜਿੱਦਾਂ ਸਾਰੀ ਦੁਨੀਆ ਦੇ ਵਿੱਚ ਜਿਹੜੇ ਨਾ ਅਮੀਰ ਮੁਲਕ ਆ, ਭਾਰਤ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਆ, ਜਿਹੜੇ ਤੁਸੀਂ ਸਾਡੇ ਬੰਦੇ ਫੜਿਓ ਆ, ਉਹ ਬੇਸ਼ੱਕ ਹਰਿਆਣਵੀ ਆ, ਕੋਈ ਮੱਧ ਪ੍ਰਦੇਸ਼ ਦਾ ਆ, ਕੋਈ ਕਿਸੇ ਦਾ ਵੀ, ਪੰਜਾਬ ਦਾ ਵੀ ਆ, ਵੀ ਸਾਨੂੰ ਦੱਸੋ, ਉਹਨਾਂ ਦੀ ਲਿਸਟ ਦਿਓ, ਅਸੀਂ ਆਪਣੀ ਅਪ- ਆਪਣਾ ਜਹਾਜ਼ ਭੇਜਦੇ ਹਾਂ ਜਾਂ ਇਹਨਾਂ ਨੂੰ ਸਿਵਲ ਜਹਾਜ਼ 'ਚ ਤੁਸੀਂ ਭੇਜੋ।
ਭਾਰਤ ਸਰਕਾਰ ਨੂੰ? ਆਉਣ ਵਾਲੇ ਸਮੇਂ 'ਚ ਭਾਰਤ ਸਰਕਾਰ ਨੂੰ ਸੂਚਨਾ ਦੇਣੀ ਚਾਹੀਦੀ ਹੈ ਅਮਰੀਕਾ ਨੂੰ
ਨਾ ਕਰਨਾ ਤਾਂ ਚਾਹੀਦਾ ਪਰ
ਕਿ ਜੇ ਤੁਸੀਂ ਭੇਜਣੇ ਹੈਗੇ ਆ ਇਲੀਗਲ ਤੇ ਸਾਡੇ ਢੰਗ ਨਾਲ ਭੇਜੋ ਜਾਂ ਵਿਚਾਰ ਵਿਮਰਸ਼ ਕਰਨਾ ਚਾਹੀਦਾ।
ਹਾਂ, ਸਹੀ ਤਰੀਕੇ ਨਾਲ ਭੇਜੋ ਨਾ, ਯਾਨੀ ਉਹਨਾਂ ਨੂੰ ਜਿੱਦਾਂ ਐਜ਼ ਅ ਹਿਊਮਨ ਬੀਇੰਗ ਤਾਂ ਟਰੀਟ ਕਰੋ ਘੱਟੋ ਘੱਟ, ਜੇ ਉਹਨੇ ਤੁਹਾਡੇ ਬਾਰਡਰ ਟੱਪਣ ਦੀ ਗਲਤੀ ਕਰ ਵੀ ਲਈ।